ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਸਭ ਧਰਮਾਂ ਦਾ ਸਾਂਝਾ ਸਥਾਨ ਹੈ, ਜਿੱਥੇ ਕਿ ਹਮੇਸ਼ਾ ਹੀ ਸੰਗਤ ਜਿਹੜੀ ਹੈ ਗੁਰੂ ਨਤਮਸਤਕ ਹੋਣ ਆਉਂਦੀ ਆ। ਗਰਮੀ ਦਾ ਬਹੁਤ ਵੱਡਾ ਪ੍ਰਕੋਪ ਚੱਲ ਰਿਹਾ, ਪੰਤਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਜਾ ਰਿਹਾ, ਪਰ ਸੰਗਤ ਦੀ ਆਮਦ ਜਿਹੜੀ ਹੈ ਉਹ ਗਰਮੀ ਜਿਹੜੀ ਹੈ ਰੋਕਦੀ ਦਿਖਾਈ ਨਹੀਂ ਦੇ ਰਹੀ। ਸੋ ਇਸ ਗੱਲ ਦੇ ਮੱਦੇਨਜ਼ਰ ਅ, ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਰਬਾਰ ਸਾਹਿਬ ਦੇ ਮੈਨੇਜਰ ਤੇ ਹੋਰ ਸਾਰੇ ਪ੍ਰਬੰਧਾਂ ਵੱਲੋਂ ਜੋ ਸੰਗਤ ਦੀ ਆਮਦ ਦੇ ਲਈ ਗਰਮੀ ਦੇ ਅ, ਮੁਕਾਬਲੇ ਕਰਨ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਆ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਮੈਟ ਜਿਹੜੇ ਆ ਉਹ ਮੈਟ ਵਧੀਆ ਵਿਛਾਏ ਗਏ ਆ ਤੇ ਫਿਰ ਉਹ ਮੈਟ ਜਿਹੜੇ ਆ ਗਿੱਲੇ ਕੀਤੇ ਜਾਂਦੇ ਆ ਤਾਂ ਕਿ ਸੰਗਤ ਦੇ ਪੈਰਾਂ ਨੂੰ ਜਿਹੜੇ ਆ ਉਹ ਗਰਮੀ ਨਾ ਲੱਗੇ। ਉਸ ਤੋਂ ਇਲਾਵਾ ਉੱਥੇ ਕੂਲਰ, ਵੱਡੇ ਕੂਲਰ ਐਤਕੀ ਲਾਏ ਗਏ ਆ, ਪੱਖੇ ਲਾਏ ਗਏ ਆ। ਇਹਦੇ ਨਾਲ ਐਤਕੀ ਤਿੰਨ ਲੱਖ ਰੁਪਇਆ ਦਾ ਇੱਕ ਵੱਖਰਾ ਪ੍ਰੋਜੈਕਟ ਆ, ਜਿਹੜੇ ਫੁਆਰੇ ਚੱਲਦੇ ਆ, ਪਾਣੀ ਦੇ ਫੁਆਰੇ ਚੱਲਦੇ ਨੇ, ਚਾਨਣੀ ਉੱਥੇ ਲਾਈ ਗਈ ਆ। ਸੋ ਬ- ਉਸ ਦੇ ਨਾਲ ਜਿਹੜੀਆਂ ਛਬੀਲਾਂ ਦਾ ਜਲ ਆ ਜਿਹੜਾ ਜਦੋਂ ਸੰਗਤ ਲਾਈਨਾਂ ਵਿੱਚ ਲੱਗਦੀ ਆ ਤੇ ਉਹਦਾ ਜਲ ਉੱਥੇ ਵਰਤਾਇਆ ਜਾ ਰਿਹਾ। ਸੋ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜੇ ਆ ਉਹ ਵੱਡੀ ਪੱਧਰ ਤੇ ਸੰਗਤਾਂ ਦੀ ਸੇਵਾ ਕਰਦੇ ਆ, ਜਿਹੜੀ ਭਾਵੇਂ ਕਿ ਉਹਨਾਂ ਦੀ ਡਿਊਟੀ ਵੀ ਆ, ਪਰ ਖਾਸ ਤੌਰ ਤੇ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਸੰਗਤਾਂ ਦੀ ਸਹੂਲਤ ਵਾਸਤੇ ਹਰ ਹੀਲਾ ਜਿਹੜਾ ਉਹ ਵਰਤਿਆ ਜਾ ਰਿਹਾ ਤੇ ਸੰਗਤ ਦੀ ਆਮਦ ਵੀ ਕਿਸੇ ਤਰ੍ਹਾਂ ਕੋਈ ਘੱਟ ਦਿਖਾਈ ਨਹੀਂ ਦੇ ਰਹੀ। ਅਸੀਂ ਦੇਖ ਰਹੇ ਹਾਂ ਕਿ ਜਿਹੜਾ ਅ, ਫੈਸਲਾ ਕੀਤਾ ਸਰਕਾਰ ਨੇ ਛੁੱਟੀਆਂ ਦਾ, ਉਸ ਤੋਂ ਬਾਅਦ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆ ਇਸ ਗਰਮੀ ਦੇ ਸਮੇਂ ਵਿੱਚ ਆਉਂਦੀ ਦਿਖਾਈ ਦੇ ਰਹੀ ਆ। ਪਰ ਜਿਹੜਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਆ ਉਹ ਹਮੇਸ਼ਾ ਦੀ ਤਰ੍ਹਾਂ ਸੰਗਤ ਦੇ ਆਮਦ ਤੇ ਉਹਨਾਂ ਦੇ ਸਹਿਯੋਗ ਲਈ, ਉਹਨਾਂ ਦੇ ਅਹ, ਹਰ ਤਰੀਕੇ ਨਾਲ ਸਹੂਲਤ ਲਈ ਜਿਹੜਾ ਉਹ ਪ੍ਰਬੰਧ ਆ ਉਹ ਹਾਜ਼ਰ ਆ, ਪਹਿਲਾਂ ਵੀ ਹਾਜ਼ਰ ਸੀ ਤੇ ਗਾਂਹ ਵੀ ਗੁਰੂ ਦੀ ਕਿਰਪਾ ਨਾਲ ਹਾਜ਼ਰ ਰਹੇਗਾ।
ਬਿਨਤ ਕਰੋ ਅਰਦਾਸ ਸੁਣੋ, ਜੇ ਠਾਕੁਰ ਭਾਵੈ, ਜੇ ਗੋ ਦਰਸੈ। ਬਿਨਤ ਕਰੋ ਅਰਦਾਸ ਸੁਣੋ, ਜੇ ਠਾਕੁਰ ਭਾਵੈ।